ਸੂਰਮੁਕਤੀ ਮੋਰਚਾ ਦਾ ਮਾਦਾ ਜੋਨ ਦਾ ਚਾਰਜ ਮੰਗੀਤ ਰਾਜ ਬਟਾਲਾ ਅੱਜ ਅੰਮਰਸਰ ਜ਼ਿਲ੍ਹੇ ਦੇ ਵਿੱਚ ਇੱਕ ਹੰਗਾਮੀ ਬੈਠੀ ਕੀਤੀ ਗਈ ਆ ਜਿਸ ਵਿੱਚ ਤੋਂ ਲਖਭਾੜ ਉਹ ਪੰਜਾਬ ਭਾਰ ਦੇ ਵਿੱਚ ਸਾਡੇ ਸਾਥੀ ਸਾਡੇ ਪ੍ਰਧਾਨ ਮਾਨਯੋਗ ਸੂਬੇ ਦੇ ਭਗਵੰਤ ਸਮਾਉ ਜੀ ਉਹਨਾਂ ਦੇ ਆਦੇਸ਼ ਦੇ ਉੱਤੇ ਵਾਖਾਕ ਪਿੰਡਾਂ ਦੇ ਵਿੱਚ ਵਾਖਾਕ ਬਲਾਕਾਂ ਤੇ ਸ਼ਹਿਰਾਂ 'ਚ ਜਿਹੜੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ ਕਰ ਠੀਕ ਹੈ ਕਮੇਟੀਆਂ ਬਣਾ ਕੇ ਅਸੀਂ ਰੋਜ਼ਗਾਰ ਲਈ ਨਸ਼ਾ ਖੋਰੀ ਲਈ ਮਨਰੇਗਾ ਗਰੀਬਾਂ ਦੇ ਕੱਚੇ ਕੋਠਿਆਂ ਲਈ ਪੈਨਸ਼ਨਾਂ ਲਈ ਸਗਨ ਸਕੀਮਾਂ ਲਈ ਜਿਹੜੀ ਆ ਗਈ ਆ ਉਹ ਆਪਾਂ ਅੰਦੋਲਨ ਲਈ ਜਿਹੜੀ ਅਗੇ ਅੰਦੋਲਨ ਛੇੜਾਂਗੇ ਉਹਦੇ ਲਈ ਵੱਡਾ ਅੰਦੋਲਨ ਕਰਾਂਗੇ ਜਿਵੇਂ ਸਾਥੀਆਂ ਦਾ ਮੁੱਦਾ ਜਿਹੜਾ ਕਰਜ਼ਾ ਮੁਕਤੀ ਅੰਦੋਲਨ ਅਸੀਂ ਛੇੜਿਆ ਸੀ ਇਹ ਕਰਜ਼ਾ ਮੁਕਤੀ ਅੰਦੋਲਨ ਜਿਹੜਾ ਵਾ ਇਹ ਜਾਰੀ ਰਹੇਗਾ ਜਿਨ੍ਹਾਂ ਲੋਕਾਂ ਨੇ ਕਰਜ਼ੇ ਲਏ ਨੇ ਅਸੀਂ ਉਹਨਾਂ ਨੂੰ ਪਹਿਲਾਂ ਵੀ ਜੀਤਦਾ ਸੀ ਵੀ ਕਰਜ਼ੇ ਤੁਹਾਡੇ ਅਜੇ ਮਾਫ ਨਹੀਂ ਹੋਏ ਇਹ ਸਰਕਾਰ ਦੇ ਨਾਲ ਲੜਾਈ ਜਿਹੜੀ ਆ ਲੜਨੀ ਪੈਣੀ ਆ ਸਰਕਾਰ ਦੇ ਨਾਲ ਅਬਾ ਡੀ ਜੜੀ ਆ ਲੜਾਈ ਸਾਨੂੰ ਸਾਰਿਆਂ ਨੂੰ ਲੜਨੀ ਪੈਣੀ ਆ ਤਾਂ ਕਿ ਜਿਹੜੇ ਗਰੀਬ ਲੋਕ ਕਰਜ਼ੇ ਦੇ ਫਸੇ ਨੇ ਉਹ ਲੋਕਾਂ ਦਾ ਕਰਜ਼ਾ ਮਾਫ਼ ਹੋ ਸਕੇ ਅੱਜ ਅੰਮਰਸਰ ਦੀ ਮੀਟਿੰਗ ਦੇ ਵਿੱਚ ਸਾਥੀਆਂ ਨੇ ਵੱਡਾ ਫੈਸਲਾ ਲਿਆ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਕਮੇਟੀਆਂ ਗਠਿਤ ਕਰਾਂਗੇ ਤੇ ਔਰ ਵਾਲੇ ਦਿਨਾਂ ਤੇ ਤਿੱਖਾ ਸੰਘਰਸ਼ ਕਰਾਂਗੇ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਅੱਜ ਸਾਡੇ ਸਾਥੀ ਕਾ ਵੀ ਵੱਡੀ ਕੀਤੀ ਤੇ ਬਲਾਕਾ ਦੇ ਸਾਥੀ ਸਿਟੀਆਂ ਦੇ ਪਿੰਡਾਂ ਦੇ ਜਿਹੜੇ ਸਾਡੇ ਜਿਹੜੇ ਨਵੰਦੇ ਨੇ ਜਿਹੜੇ ਲੀਡਰ ਨੇ ਉਹ ਹੀ ਆਏ ਨੇ ਹੋਰ ਵਾਲਾ ਜਿਨ੍ਹਾਂ ਦੇ ਵਿੱਚ ਅਸੀਂ ਤਿੱਕਾ ਸੰਗਰਸ਼ ਕਰਾਂਗੇ ਜਿਆਪੀ ਜਿਆਪਾ ਹਰ ਦੇ ਲੜਦੇ ਲੋਕਾਂ ਧੰਨਵਾਦ ਜੀ